ਮੋਦੀ ਸਰਕਾਰ ਹਰ ਚੀਜ਼ ਦਾ ਕਾਰਪੋਰੇਟਾਈਜੇਸ਼ਨ ਕਰਨ ਜਾ ਰਹੀ ਹੈ। ਪਿੱਛੇ ਅਸੀਂ 2020-21 ਵਿੱਚ ਇੱਕ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਸੀ। ਹੁਣ ਉਹਨਾਂ ਨੇ ਨਵਾਂ ਖਰੜਾ, ਐਗਰੀਕਲਚਰ ਮਾਰਕੀਟਿੰਗ ਦਾ ਇੱਕ ਨਵਾਂ ਖਰੜਾ ਜਾਰੀ ਕਰਤਾ, ਜਿਹਦੇ ਨਾਲ ਉਹ ਫੇਰ ਉਹੀ ਕਾਨੂੰਨ ਲਾਗੂ ਕਰਨ ਦੀ ਤਿਆਰੀ ਹੈ। ਔਰ ਇਹੀ ਨਹੀਂ, ਸਾਡੇ ਜਿਹੜੇ ਸ਼ਹਿਰੀ ਵੀਰ ਕਹੀ ਜਾਂਦੇ ਨੇ ਵੀ ਕਿਸਾਨ ਰੋਜ਼ ਧਰਨੇ ਦੇਈ ਜਾਂਦੇ ਨੇ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਇਹ ਜਿਹੜੇ ਕਿਸਾਨ ਧਰਨੇ ਨੇ, ਇਹ ਇੱਕ ਤਰ੍ਹਾਂ ਦੀ ਕੰਧ ਹੈ। ਮੋਦੀ ਸਰਕਾਰ ਹਰ ਚੀਜ਼ ਕਾਰਪੋਰੇਟਸ ਦੇ ਹਵਾਲੇ ਕਰਨ ਵਾਲੀ ਹੈ। ਜੇ ਕੰਧ ਢਹਿ ਗਈ ਤਾਂ ਯਾਦ ਰੱਖੋ, ਤੁਹਾਨੂੰ ਢਾਉਣ ਲੱਗੇ ਉਹਨਾਂ ਨੇ ਕੋਈ ਦੇਰ ਨਹੀਂ ਲਾਉਣੀ। ਔਰ ਹਰ 10 ਕਿਲੋਮੀਟਰ ਜਿਹੜਾ ਇਹ ਭਾਰਤਮਾਲਾ ਸੜਕਾਂ ਬਣ ਰਹੀਆਂ, ਹਰ 10 ਕਿਲੋਮੀਟਰ ਦੇ ਬਾਅਦ ਵੱਡੇ ਵੱਡੇ ਮਾਲ ਖੁੱਲ੍ਹਣੇ ਨੇ, ਜਿਹਨੇ ਬਾਜ਼ਾਰ ਨੂੰ ਵੀ ਖਾ ਜਾਣਾ, ਵੱਡੀ ਪੱਧਰ ਤੇ ਅਨਐਮਪਲੋਇਮੈਂਟ ਹੋਏਗੀ। ਅੱਜ ਉਹਦੇ ਵਿਰੋਧ 'ਚ ਸਾਰੇ ਦੇਸ਼ ਵਿੱਚ ਘੱਟੋ ਘੱਟ 500 ਜ਼ਿਲ੍ਹਿਆਂ ਵਿੱਚ ਇਸ ਤਰ੍ਹਾਂ ਦੇ ਮਾਰਚ ਕੱਢੇ ਜਾ ਰਹੇ ਨੇ ਔਰ ਪੰਜਾਬ ਵਿੱਚ ਘੱਟੋ ਘੱਟ 7-8 ਜਗ੍ਹਾ ਹਰ ਜ਼ਿਲ੍ਹੇ 'ਚ ਇਸੇ ਤਰ੍ਹਾਂ ਦੇ ਮਾਰਚ ਹੋ ਰਹੇ ਨੇ। ਸਿੱਧਾ ਸਿੱਧਾ ਕੇਂਦਰ ਸਰਕਾਰ ਨੂੰ ਸਵਾਲ ਹੈ ਵੀ ਤੁਸੀਂ ਜਿਹੜੀ ਦੇਸ਼ ਦੀ ਤਾਕਤ ਉੱਥੇ ਦਿੱਲੀ ਦੀਆਂ ਸੜਕਾਂ ਤੇ ਦਿਖਾ ਰਹੇ ਹੋ, ਅਸਲੀ ਤਾਕਤ ਭਾਰਤ ਦੇ ਕਿਸਾਨਾਂ ਦੀ ਸੜਕਾਂ ਦੇ ਉੱਤੇ ਨਿੱਤਰੀ ਹੋਈ ਹੈ ਤੁਹਾਡੇ ਖਿਲਾਫ। ਕਾਰਪੋਰੇਟਾਈਜੇਸ਼ਨ ਬਿਲਕੁਲ ਨਹੀਂ ਹੋਣ ਦਿੱਤੀ ਜਾਏਗੀ, ਇਹਦਾ ਵਿਰੋਧ ਹੋਏਗਾ। ਇੱਕ ਪਾਸੇ ਤਾਂ ਕਿਸਾਨ ਅੰਦੋਲਨ ਚੱਲ ਰਿਹਾ ਹੈ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ ਇੱਕ ਸਾਲ ਤੋਂ, ਤੇ ਤੁਸੀਂ ਦੂਜੇ ਪਾਸੇ ਕਾਰਪੋਰੇਟਸ ਨੂੰ ਪਾਲਣ ਵਾਸਤੇ ਸੁਪਨੇ ਲੈ ਰਹੇ ਹੋ। ਇਹ ਕਿਸੇ ਕੀਮਤ ਤੇ ਨਹੀਂ ਹੋਣਾ। ਕਿਸਾਨਾਂ ਦੀ ਕਰਜ਼ਾ ਮੁਕਤੀ, ਐਮਐਸਪੀ ਦੀ ਗਰੰਟੀ, ਜਿਹੜਾ ਇਹ ਫਰੇਮਵਰਕ ਨਵਾਂ ਐਗਰੀਕਲਚਰ ਮਾਰਕੀਟਿੰਗ ਦਾ, ਇਹਦੀ ਵਾਪਸੀ, ਕਿਸਾਨਾਂ ਲਈ ਪੈਨਸ਼ਨ, ਇਹੋ ਜਿਹੀਆਂ ਮੰਗਾਂ ਲਈ ਅੰਦੋਲਨ ਜਾਰੀ ਹੈ ਔਰ ਅਗਲੇ ਦਿਨਾਂ ਵਿੱਚ ਹੋਰ ਤੇਜ਼ ਹੋਏਗਾ।
ਰਾਜੇਵਾਲ ਸਾਹਿਬ, ਜਿਵੇਂ ਸਰਕਾਰ ਨਹੀਂ ਝੁਕਦੀ, ਜਿਵੇਂ ਪਹਿਲਾਂ ਵੱਡਾ ਐਡੀ ਦਾ ਹੋਇਆ ਸੀ ਧਰਨਾ, ਉਹਦਾ ਉਹ ਕੀ ਵਿਚਾਰਾਂ ਨੇ ਫਿਰ?
ਨਹੀਂ, ਉਹ ਹੁਣ ਤਾਂ ਸਾਰੇ ਇਕੱਠੇ ਹੋ ਕੇ ਫੇਰ ਲੜ ਰਹੇ ਆ। ਇਹ ਤਾਂ ਲੜਾਈ ਜਾਰੀ ਹੋਏਗੀ। ਸਾਨੂੰ ਪਤਾ ਹੈ ਉਹ, ਕਿਉਂਕਿ ਜਿਹੜੇ ਕਾਰਪੋਰੇਟਸ ਨੇ ਵਰਲਡ ਵਾਈਡ, ਉਹ ਸਰਕਾਰਾਂ ਦੇ ਉੱਤੇ ਭਾਰੂ ਹੋਏ ਹੋਏ ਨੇ। ਐਲਨ ਮਸਕ ਵਰਗੇ ਤੇ ਉਹਦੇ ਉੱਤੇ ਡੋਨਲਡ ਟਰੰਪ ਦੇ ਉੱਤੇ ਭਾਰੂ ਨੇ ਤੇ ਇੱਥੇ ਅੰਬਾਨੀ ਤੇ ਅਡਾਨੀ ਭਾਰੂ ਨੇ ਤੇ ਸਰਕਾਰਾਂ ਨੂੰ ਤਾਂ ਇਹ ਚਲਾਉਂਦੇ ਨੇ, ਤੇ ਲੜਾਈ ਤਾਂ ਉਹਨਾਂ ਨਾਲ ਹੈ ਔਰ ਕਿਸੇ ਕੀਮਤ ਤੇ ਕਿਸਾਨ ਜਿਹੜੇ ਨੇ ਤੇ ਉਹਨਾਂ ਨੂੰ ਸਫਲ ਨਹੀਂ ਹੋਣ ਦੇਣਗੇ। Thank you.
ਹੈ ਕਿ ਮੋਦੀ ਸਰਕਾਰ ਨੇ ਜੋ ਪਹਿਲਾਂ ਤਿੰਨ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਨੂੰ ਰੱਦ ਕਰਵਾਇਆ ਸੀ ਦਿੱਲੀ ਮੋਰਚੇ ਤੇ ਲਾ ਕੇ ਮੋਰਚਾ 13 ਮਹੀਨੇ ਬੈਠ ਕੇ। ਉਸ ਤੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਵਿੰਗੇ ਟੇਢੇ ਢੰਗ ਨਾਲ ਉਹਨਾਂ ਨੂੰ ਲਾਗੂ ਕਰਨ ਦੀਆਂ ਫੇਰ ਚਾਲਾਂ ਚੱਲਣੀਆਂ ਸ਼ੁਰੂ ਕਰਤੀਆਂ। ਇਸ ਤੋਂ ਬਾਅਦ ਇੱਕ ਜੋ ਐਮਐਸਪੀ ਹੈ, ਉਹਨੂੰ ਵੀ ਖਤਮ ਕਰਨ ਜਾ ਰਹੀ ਹੈ ਸਰਕਾਰ। ਅੰਬਾਨੀਆਂ ਅਡਾਨੀਆਂ ਦੀਆਂ ਝੋਲੀਆਂ ਭਰਨ ਵਾਸਤੇ ਉਹਨਾਂ ਕਿਸਾਨਾਂ ਦਾ ਗਲ ਵੱਢਣ ਨੂੰ ਤਿਆਰੀਆਂ ਕਰ ਰਹੀ ਹੈ। ਥਾਂ ਥਾਂ ਸੜਕਾਂ ਦੇ ਜਾਲ ਵਿਛਾਤੇ ਬਿਨਾਂ ਕਿ ਲੋੜ ਤੋਂ। ਔਰ ਇਸ ਤੋਂ ਉਪਰੰਤ ਕਿਸਾਨੀ ਨੂੰ ਦਲਦਲ ਦੇ ਵਿੱਚ, ਡੁੱਬਦੀ ਦਲਦਲ ਦੇ ਵਿੱਚ ਧੱਕਣ ਵਾਸਤੇ ਬਹੁਤ ਯੋਗਦਾਨ ਪਾ ਰਹੀ ਹੈ ਮੋਦੀ ਸਰਕਾਰ ਕਿਸਾਨਾਂ ਦਾ ਗਲ ਵੱਢਣ ਵਾਸਤੇ। ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ ਵਿੱਚ ਸਾਰੀਆਂ ਸੰਯੁਕਤ ਮੋਰਚੇ ਵੱਲੋਂ ਜਥੇਬੰਦੀਆਂ ਨੇ ਰਲ ਕੇ ਇੱਕ ਉਪਰਾਲਾ ਕੀਤਾ ਕਿ 26 ਜਨਵਰੀ ਨੂੰ ਆਪਾਂ ਸਾਰੇ ਪੰਜਾਬ ਦੇ ਵਿੱਚ ਮਾਰਚ ਕੱਢੀਏ, ਟਰੈਕਟਰਾਂ ਦਾ ਰੋਸ ਮਾਰਚ ਕੱਢੀਏ। ਅੱਜ ਪੰਜਾਬ ਦੇ ਵਿੱਚ ਥਾਂ ਥਾਂ ਆਪੋ ਆਪਣੇ ਹਲਕਿਆਂ ਦੇ ਵਿੱਚ ਕਿਸਾਨ ਰੋਸ ਮਾਰਚ ਕੱਢ ਰਹੇ ਨੇ। ਅਸੀਂ ਖੰਨੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਰੋਸ ਮਾਰਚ ਕੱਢ ਰਹੇ ਹਾਂ। ਇਸ ਲਈ ਕਿ ਇਹਦੀ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ, ਇਹਨੂੰ ਹਲੂਣਾ ਦੇਣ ਵਾਸਤੇ ਅੱਜ ਉਪਰਾਲਾ ਕੀਤਾ ਗਿਆ 26 ਜਨਵਰੀ ਨੂੰ। ਸਾਰੇ ਵੀਰਾਂ ਨੂੰ, ਕਿਸਾਨ ਵੀਰਾਂ ਨੂੰ, ਆੜ੍ਹਤੀ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਾਡਾ ਸਹਿਯੋਗ ਦਿਓ। ਸਾਡਾ ਤੇ ਤੁਹਾਡਾ ਨਹੁੰ ਮਾਸ ਦਾ ਰਿਸ਼ਤਾ ਹੈ। ਜੇ ਅਸੀਂ ਖਤਮ ਹੋ ਗਏ, ਰਹਿਣਾ ਤੁਸੀਂ ਵੀ ਨਹੀਂ, ਰਹਿਣਾ ਕਿਸੇ ਨੇ ਵੀ ਨਹੀਂ। ਕਿਸਾਨ ਮਰ ਗਿਆ ਤਾਂ ਸਾਰਾ ਹਿੰਦੁਸਤਾਨ ਬਰਬਾਦ ਹੋ ਜੂ, ਖਤਮ ਹੋ ਜੂ, ਕਿਸੇ ਨੂੰ ਅੰਨ ਦਾ ਦਾਣਾ ਨਹੀਂ ਮਿਲਣਾ ਖਾਣ ਵਾਸਤੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੀਰੋ, ਆਪਾਂ ਰਲ ਮਿਲ ਕੇ ਉਪਰਾਲਾ ਕਰੀਏ, ਮੋਦੀ ਦੀ ਸੁੱਤੀ ਜ਼ਮੀਰ ਨੂੰ ਜਗਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਨਾ ਜਿਹੜੇ ਕਾਲੇ ਕਾਨੂੰਨ ਪਹਿਲਾਂ ਰੱਦ ਕਰਵਾ ਕੇ ਆਏ ਆਪਾਂ ਦਿੱਲੀ, ਉਹ ਕਾਲੇ ਕਾਨੂੰਨਾਂ ਨੂੰ ਸ਼ਬਦੀ ਹੇਰ ਫੇਰ ਦੇ ਨਾਲ ਦੁਬਾਰਾ ਤੋਂ ਫੇਰ ਲਾਗੂ ਕਰਨ ਦੀ ਤਾਕ ਦੇ ਵਿੱਚ ਆ। ਜਿਹੜਾ ਇੱਥੇ ਮੰਡੀਕਰਨ ਸਿਸਟਮ ਆ ਨਾ, ਉਹ ਬਹੁਤ ਆਲਾ ਮਿਆਰੀ ਆ, ਬਹੁਤ ਸਿਰੇ ਦਾ ਮੰਡੀਕਰਨ ਸਿਸਟਮ ਆ। ਇਹਦੀ ਰੀਸ ਦੇ ਉੱਤੇ ਸਾਰੇ ਹਿੰਦੁਸਤਾਨ ਦੇ ਵਿੱਚ ਦੇਖ ਲਿਆ, ਕਿਸੇ ਰਾਜ ਨੇ ਮੰਡੀਕਰਨ ਸਿਸਟਮ ਨਹੀਂ ਬਣਾ ਸਕਿਆ। ਸਾਡੇ ਇਸ ਮੰਡੀਕਰਨ ਸਿਸਟਮ ਤੋਂ ਜਿਹੜਾ ਜਿੰਨਾ ਵੀ ਮਾਲੀਆ ਆਉਂਦਾ, ਉਹਦੇ ਨਾਲ ਪੂਰੇ ਪੰਜਾਬ ਦੀਆਂ ਸੜਕਾਂ, ਬਹੁਤ ਕੁਝ ਚੱਲਦਾ ਇੱਥੇ ਦਾ। ਪਰ ਸਰਕਾਰ ਕੁਝ ਘਰਾਣਿਆਂ ਦੇ ਹੱਥਾਂ ਤੇ ਚੜ੍ਹ ਕੇ ਇਹਨੂੰ ਤਹਿਸ ਨਹਿਸ ਕਰਨਾ ਚਾਹੁੰਦੀ ਆ। ਜੇ ਮੰਡੀਕਰਨ ਸਾਡਾ ਖਰਾਬ ਹੋ ਗਿਆ, ਦੇਖੋ ਪਿੱਛੇ ਆਪਣੇ ਕੋਲ ਐਗਜ਼ਾਮਪਲ ਆ, ਝੋਨੇ ਦੇ ਸੀਜ਼ਨ ਦੇ ਵਿੱਚ ਲੁੱਟ ਕਰਨ ਦੇ ਲਈ ਦੇਖੋ ਇਹਨਾਂ ਦੋਨੋਂ ਸਰਕਾਰਾਂ ਰਲ ਮਿਲ ਗਈਆਂ, ਰਲ ਕੇ ਸਾਨੂੰ ਦਿਖਾਤਾ ਇਹਨਾਂ ਨੇ ਆਪਦਾ ਜਿਹੜੀ ਇਹਦੀ ਸ਼ੁਰੂਆਤ ਆ ਵੀ ਅਸੀਂ ਇੱਦਾਂ ਕਰਨ ਜਾਂਦੇ ਆ। ਮੂਹਰੇ ਕਣਕ ਦਾ ਸੀਜ਼ਨ ਆਉਂਦਾ। ਅੱਜ ਲੋਕਾਂ ਨੇ ਇੱਕ ਕਿਸਮ ਦੀ ਐਗਜ਼ਾਮਪਲ ਦਿੱਤੀ ਆ ਸਰਕਾਰ ਨੂੰ, 26 ਜਨਵਰੀ ਦੇ ਰੋਸ ਮਾਰਚ ਦੀ ਇੱਕ ਐਗਜ਼ਾਮਪਲ ਦਿੱਤੀ ਆ ਵੀ ਜੇ ਸਰਕਾਰ ਨੇ ਆਪਣੇ ਕਦਮ ਪਿੱਛੇ ਨਾ ਮੋੜੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਜਿਹੜਾ ਭਾਰਤ ਆ, ਉਹਨੇ ਬਹੁਤ ਪ੍ਰੋਗਰਾਮ ਦੇਤੇ, ਲੜੀਵਾਰ ਦੇਤੇ, ਜਿਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਪੰਜਾਬ ਤਾਂ ਉੱਬਲ ਜਾਣਾ ਜੀ। ਜਿਵੇਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਇੱਥੇ ਹਰ ਇੱਕ ਵਰਗ ਨੇ ਪੀੜਤ ਹੋ ਜਾਣਾ। ਇੱਕ ਭਾਰਤਮਾਲਾ ਸਕੀਮ ਦੇ ਅਧੀਨ ਇੱਥੇ ਸੜਕਾਂ ਕੱਢੀਆਂ ਜਾ ਰਹੀਆਂ ਨੇ, ਉਹਦੇ ਹਰ 10 ਕਿਲੋਮੀਟਰ ਦੇ ਉੱਤੇ ਪਰਚੇਸਿੰਗ ਸੈਂਟਰ ਖੋਲ੍ਹਣਾ ਇਹਨਾਂ ਨੇ, ਜਿਹਨੇ ਆ ਸਾਰਾ ਹੀ ਬਾਜ਼ਾਰ ਖਾ ਜਾਣਾ। ਅਜੇ ਲੋਕਾਂ ਨੂੰ ਪਤਾ ਨਹੀਂ ਸੀ, ਲੋਕ ਅਜੇ ਦੇਖਦੇ ਨੇ। ਜਿਹੜਾ ਸੰਯੁਕਤ ਕਿਸਾਨ ਮੋਰਚਾ ਨਾ, ਇਹ ਇੱਕ ਦੀਵਾਰ ਬਣੀ ਹੋਈ ਆ। ਜਿੰਨੀ ਦੇਰ ਇਹ ਦੀਵਾਰ ਖੜ੍ਹੀ ਆ, ਉਨੀ ਦੇਰ ਸਾਰੇ ਲੋਕਾਂ ਦੀ ਰਾਖੀ ਕਰ ਰਹੀ ਆ। ਸਾਰੇ ਲੋਕਾਂ ਨੂੰ ਅਸੀਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਬੇਨਤੀ ਕਰਦੇ ਆ ਵੀ ਤੁਸੀਂ ਇਹਦੀ ਪਿੱਠ ਤੇ ਆ ਕੇ ਖੜ੍ਹ ਜਾਓ, ਇਨਸਾਫ ਤੁਹਾਨੂੰ ਮਿਲੂਗਾ ਹੀ ਮਿਲੂਗਾ। ਜਿਵੇਂ ਦਿੱਲੀ ਅੰਦੋਲਨ ਲੜ ਕੇ ਲਿਆਇਆ, ਸ਼ਾਂਤਮਈ ਢੰਗ ਦੇ ਨਾਲ ਆਪਾਂ ਅੰਦੋਲਨ ਲੜ ਕੇ ਇੱਥੋਂ ਦੀ ਸਰਕਾਰ ਨੂੰ ਝੁਕਾ ਕੇ ਛੱਡਾਂਗੇ।
ਟਰੈਕਟਰ ਪਰੇਡ 26 ਜਨਵਰੀ ਨੂੰ ਤੇ ਵੱਧ ਚੜ੍ਹ ਕੇ ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਟਰੈਕਟਰ ਇਕੱਠੇ ਹੋਏ ਨੇ। 26 ਜਨਵਰੀ ਦੀ ਪਰੇਡ ਅਸੀਂ ਬਹੁਤ ਧੂਮ ਧਾਮ ਨਾਲ ਕਰਾਂਗੇ। ਬਾਕੀ ਜੋ ਵੀ ਇਹ ਸਰਕਾਰ ਦੀਆਂ ਨੀਤੀਆਂ ਨੇ, ਉਹਨਾਂ ਦਾ ਵਿਰੋਧ ਵੀ ਕਰਾਂਗੇ, ਕਰਦੇ ਰਹੇ ਹਾਂ, ਕਰਾਂਗੇ ਵੀ ਅੱਗੇ ਨੂੰ ਵੀ।
ਹੋਰ ਵੀ ਆ ਜਿਹੜੀਆਂ ਕਿ ਨਾ ਕੰਪਨੀਆਂ ਭੇਜ ਭੇਜ ਕੇ ਸਾਡੇ ਘਰੀਂ ਪਤਾ ਕਰਦੇ ਨੇ, ਜਾਂ ਤਾਂ ਉਹ ਡਾਕੇ ਵਾਲੇ ਹੋਣਗੇ, ਜਾਂ ਦੂਜੀ ਗੱਲ ਇਹ ਹੈ ਵੀ ਇਹ ਸਾਨੂੰ ਬਹੁਤ ਅਮੀਰ ਦੇਖਣਾ ਚਾਹੁੰਦੇ ਨੇ, ਪਰ ਇਹ ਸਾਡੀਆਂ ਫਰਦਾਂ ਤੇ ਨਿਗਾਹ ਮਾਰਨ। ਇਹਨਾਂ ਕੋਲ ਕੀ ਨਹੀਂ ਹੈ? ਜਿੰਨਾ ਕੁ ਟਰੈਕਟਰ ਵੱਡਾ ਖੜ੍ਹਾ, ਸਾਰਾ ਕਰਜ਼ੇ ਤੇ ਲਿਆ ਹੋਇਆ। ਕਿਉਂ ਕਿਸਾਨਾਂ ਨੂੰ ਇਹਨਾਂ ਥੱਲੇ ਸਿੱਟੀ ਜਾਂਦੇ ਨੇ। ਦੇਖੋ, ਗੱਲ ਇਹ ਹੈ, ਪਹਿਲਾਂ ਆਪਾਂ ਨੇ ਜਦੋਂ ਅੰਗਰੇਜ਼ ਸੀ ਨਾ, ਉਹ ਕਮਿਸ਼ਨ ਦਾ ਉਹਦਾ ਵਿਰੋਧ ਕੀਤਾ ਸੀ। ਹੁਣ ਅਸੀਂ ਅਡਾਨੀ ਕਮਿਸ਼ਨ ਦਾ ਵੀ ਵਿਰੋਧ ਕਰਦੇ ਹਾਂ। ਜੋ ਕੁਝ ਅਡਾਨੀ ਕਰਾ ਰਿਹਾ, ਉਹੀ ਕੁਝ ਇਹ ਕਰ ਰਹੇ ਨੇ। ਇਹਨਾਂ ਨੇ ਦੋ ਘਰਾਣੇ ਪਾਲੇ ਨੇ, ਬਾਕੀ 80% ਲੋਕ ਇੱਥੇ ਭੁੱਖੇ ਸੌਂਦੇ ਨੇ। ਉਹਨਾਂ ਦਾ ਕੌਣ ਵਾਲੀ ਵਾਰਸ ਹੈ? ਇੱਕ ਬੀਕੇਯੂ ਹੋਈ ਹੈ ਜਿਹੜੀ ਇਹ ਲੋਕਾਂ ਨੂੰ ਬਚਾ ਰਹੀ ਹੈ, ਲੋਕਾਂ ਨੂੰ ਰੋਟੀ ਦੇ ਰਹੀ ਹੈ, ਪਰ ਇਹਦੇ ਇੱਕ ਅੰਨਦਾਤਾ ਦੇ ਉੱਤੇ ਵੀ ਇੰਨੇ ਹਥਿਆਰ ਚਲਾਏ ਜਾ ਰਹੇ ਨੇ। ਇਹ ਇਸ ਕਰਕੇ ਮੋਦੀ ਸਰਕਾਰ ਨੂੰ ਕਹਿ ਦਿਓ ਵੀ ਜਾਂ ਬੰਦ ਕਰ ਦੇਵੇ, ਨਹੀਂ ਫਿਰ ਅਸੀਂ ਹਿੱਕ ਤੇ ਗੋਡਾ ਧਰਨ ਜਾਣਦੇ। ਅਸੀਂ ਫਿਰ ਹਟਣਾ ਨਹੀਂ, ਸਾਡਾ ਜੋ ਮਰਜ਼ੀ ਹੋ ਜਾਵੇ। ਡੱਲੇਵਾਲ ਬੈਠਾ, ਲਾਈਨਾਂ ਲੱਗੀਆਂ ਹੋਈਆਂ ਨੇ ਪਿੱਛੇ ਬੈਠਣ ਦੀਆਂ। ਮੈਂ ਕਹਿੰਦਾ ਜਿੱਦਣ ਗਿਆ ਨਾਜ਼ਰ ਸਿੰਘ ਵੀ ਉਹਦੇ ਨਾਲ ਉੱਥੇ ਜਾਣ ਨੂੰ ਤਿਆਰ ਹੈ।